ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmat Sewa Jatha ਲੋਹੇ ਬਾਜ਼ਾਰ ਦੇ ਵਿੱਚ ਦੀ ਹੁੰਦਾ ਹੋਇਆ ਜਾ ਰਿਹਾ ਹੈ Gurdwara Shaheed Singhnia ਦੇ ਅਸਥਾਨ ਦੇ ਉੱਤੇ, ਜਿੱਥੇ ਸਵਾ ਸਵਾ ਮਣ ਦੇ ਪੀਸਣੇ ਪਿਸਾਏ ਗਏ ਸੀ। ਔਰ ਅੱਜ ਦਾ ਦਿਨ ਜਿਹੜਾ ਆ, ਉਹ ਬੜਾ ਮੁਬਾਰਕ ਦਿਨ ਆ, ਈਦ ਉ ਮਿਲਾਦ ਉਲ ਨਬੀ ਦਾ ਦਿਹਾੜਾ ਆ। ਬਾਜ਼ਾਰ ਦੇਖੋ ਕਿੱਦਾਂ ਫਵਾਏ ਪਏ ਆ। ਸ਼ਾਮ ਨੂੰ ਰੌਣਕਾਂ ਲੱਗਣਗੀਆਂ ਜੀ ਪੂਰੀਆਂ। ਕੀ ਕੁਛ ਕਰਦੇ ਹੁੰਦੇ ਸ਼ਾਮ ਨੂੰ? ਜਲੂਸ ਵਗੈਰਾ ਕੱਢਦੇ ਹੁੰਦੇ ਸ਼ਾਮ ਨੂੰ? ਜਲੂਸ ਹੁੰਦਾ, ਜਲਸਾ ਹੁੰਦਾ? ਇੱਥੇ ਹੁੰਦਾ ਜਲਸਾ? ਬਾਹਰਲੇ ਪਾਸੇ ਜਲੂਸ, ਇੱਥੇ ਜਲਸਾ ਨਹੀਂ। ਇੱਥੇ ਲੰਗਰ ਲਾਉਣੇ ਸਾਰੇ, ਸ਼ਾਮ ਨੂੰ ਖੂਬ ਲੰਗਰ ਚੱਲਣਗੇ। ਕਿੰਨੇ ਵਜੇ? ਅਸੀਂ ਇੱਥੋਂ ਮੱਥਾ ਟੇਕ ਕੇ ਸਾਨੂੰ ਨਿਕਲਣਾ ਤੇ ਫੇਰ ਅਸੀਂ ਦੁਬਾਰਾ ਆਵਾਂਗੇ ਤੁਹਾਡੇ ਕੋਲ ਲੰਗਰ ਛਕਣ ਲਈ। ਤੁਹਾਡੇ 'ਚ ਆ ਕੇ ਸ਼ਾਮਲ ਹੁੰਦੇ ਹਾਂ। ਔਰ ਸਾਰਿਆਂ ਨੂੰ ਈਦ ਉਲ ਮਿਲਾਦ ਉਲ ਨਬੀ, ਈਦ ਉਲ ਮਿਲਾਦ ਉਲ ਨਬੀ, ਉਹਨਾਂ ਦੀ ਤੁਹਾਨੂੰ ਮੁਬਾਰਕਾਂ ਸਾਰਿਆਂ ਨੂੰ। ਮੈਂ ਕਿਹਾ ਪ੍ਰੋਨਾਂਸ ਮੈਂ ਗਲਤ ਨਾ ਕਰਾਂ, ਇਹ ਕਿਤੇ ਗਲਤ ਹੈ ਦੱਸ ਦਿਓ ਜੀ। ਮਿਲਾਦੁਲ ਨਬੀ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਆਹ ਦੇਖੋ ਬਾਜ਼ਾਰ ਸਜਾਏ ਪਏ ਆ, ਜਿੱਦਾਂ ਆਪਾਂ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਂਦੇ ਆ ਬੜੀਆਂ ਖੁਸ਼ੀਆਂ ਦੇ ਨਾਲ, ਖੇੜਿਆਂ ਦੇ ਨਾਲ, ਦੇਸ਼ਾਂ ਵਿਦੇਸ਼ਾਂ ਜਿੱਥੇ ਬੈਠੇ ਹੁੰਦੇ ਆ, ਬਿਲਕੁਲ ਉੱਦਾਂ ਹੀ ਅੱਜ ਹਜ਼ਰਤ ਮੁਹੰਮਦ ਸਾਹਿਬ ਜੀ ਦਾ ਜਨਮ ਦਿਹਾੜਾ ਆ, ਉਹ ਮਨਾਇਆ ਜਾ ਰਿਹਾ ਇਹ ਮੁਸਲਮ ਭਾਈਚਾਰਾ ਦੁਨੀਆ ਭਰ ਦੇ ਵਿੱਚ। ਔਰ ਅੱਜ ਬੜੇ ਵੱਡੇ ਵੱਡੇ ਜਲੂਸ ਜਲਸੇ ਹੋਣੇ ਆ। ਬਾਜ਼ਾਰ ਦੀ ਸ਼ਾਨ ਉਸ ਹਿਸਾਬ ਨਾਲ ਬਣਾਈ ਗਈ ਹੈ, ਲੋਹਾ ਬਾਜ਼ਾਰ ਆ। ਉੱਦਾਂ ਇੱਥੇ ਲੋਹੇ ਬਾਜ਼ਾਰ ਦੇ ਵਿੱਚ ਦੇਖੋ, ਇੰਨੀ ਸਫਾਈ ਨਹੀਂ ਹੁੰਦੀ ਕਦੀ ਵੀ। ਬਾਜ਼ਾਰ ਦੇ ਰਾਹ 'ਚ ਖੁੱਲ੍ਹਿਆ। ਇਹ ਬਾਬੇ ਨੇ ਇੰਤਜ਼ਾਮ ਕਰਾਤਾ ਸਾਡੇ ਲਈ ਵੀ। ਤੇ ਉਹ ਪੈਗੰਬਰਾਂ ਨੂੰ ਨਮਸਕਾਰਾਂ ਜੀ, ਪੈਗੰਬਰਾਂ ਨੂੰ ਨਮਸਕਾਰਾਂ। ਉਹਨਾਂ ਦੇ ਉੱਤੇ ਕੋਈ ਨਹੀਂ, ਉਹਨਾਂ ਨੂੰ ਨਮਸਕਾਰਾਂ। ਉਹਨਾਂ ਦੇ ਦੇਖੋ ਕਿੱਦਾਂ ਦੁਨੀਆ 'ਚ ਰੰਗ ਲੱਗੇ ਪਏ ਆ। ਤੇ ਸਤਿਗੁਰੂ ਸਾਡੀਆਂ ਵੀ ਨਮਸਕਾਰਾਂ ਕਬੂਲ ਕਰੇ। ਸ਼ਹੀਦੀ ਸਥਾਨ ਦੇ ਉੱਤੇ ਜਾ ਰਹੇ ਹਾਂ ਜੀ। ਔਰ ਆਹ ਦੇਖੋ ਜੀ, ਇਹ ਵੀ ਸਜਾਵਟ ਕੀਤੀ ਵੀ ਖਾਸ ਤੌਰ ਦੇ ਉੱਤੇ ਔਰ ਰੰਗ ਵਿਛਾ ਕੇ। ਇਹ ਭਾਜੀ, ਇਸ ਸਜਾਵਟ ਨੂੰ ਕੀ ਕਹਿੰਦੇ ਤੁਸੀਂ?
ਇਹਨੂੰ ਪਹਾੜੀ ਕਹਿੰਦੇ ਨੇ।
ਹਾਂਜੀ?
ਪਹਾੜੀ।
ਪਹਾੜੀ। ਇਹ ਕਿੱਦਾਂ ਇਹ ਸਾਰਾ ਕੁਝ ਇੱਦਾਂ ਜਾਣੀ ਮਿਲਾਦੁਲ ਨਬੀ ਆ, ਉਹਦੀ ਖੁਸ਼ੀ 'ਚ ਕਰ ਰਹੇ ਹੈਗੇ ਆ। ਹਾਂਜੀ?
ਉਹਦੀ ਖੁਸ਼ੀ ਵਾਸਤੇ।
ਉਹਦੀ ਖੁਸ਼ੀ 'ਚ ਕਰ ਰਹੇ ਹੈਗੇ ਆ, ਆਪ ਖੁਸ਼ੀਆਂ ਲੈਣ ਲਈ ਕਰ ਰਹੇ ਆ। ਛੋਟਾ ਜਿਹਾ ਮੇਰੇ ਖਿਆਲ ਉਹ ਲਾਇਆ ਪਿਆ।
ਲੰਗਰ ਦਾ ਇੰਤਜ਼ਾਮ ਵਗੈਰਾ ਵੀ ਕੀਤਾ ਜਾਂਦਾ ਹੈ।
ਹਾਂ, ਇਦਾਂ ਦਾ ਇੰਤਜ਼ਾਮ ਵੀ ਕੀਤਾ ਜਾਂਦਾ। ਲੰਗਰ ਵਗੈਰਾ ਲਾਏ ਜਾਂਦੇ ਪੂਰੇ?
ਜੀ, ਬਿਲਕੁਲ।
ਸ਼ਾਮ ਨੂੰ ਲੰਗਰ ਲੱਗਣਗੇ ਅੱਜ?
ਸ਼ਾਮ ਨੂੰ ਇਨਸ਼ਾਅੱਲਾ।
ਜਲਸਾ ਜਲੂਸ ਵੀ ਹੋਏਗਾ?
ਜੀ।
ਤੇ ਹੋਰ ਖੁਸ਼ੀਆਂ, ਭੰਗੜੇ ਪਾਉਂਦੇ ਹੁੰਦੇ ਕਿ ਨਹੀਂ?
ਖੁਸ਼ੀ ਵਗੈਰਾ ਸਭ ਕੁਝ ਹੁੰਦਾ ਹੈ।
ਜਦੋਂ ਮਿਲਾਦੁਲ ਨਬੀ ਆ ਤੇ ਫਿਰ ਮੇਲ ਦੀ ਖੁਸ਼ੀ ਹੋਣੀ ਚਾਹੀਦੀ ਨਾ।
ਖੁਸ਼ੀ ਹਰ ਕਿਸੇ ਚੀਜ਼ ਦੀ ਹੁੰਦੀ ਹੈ।
ਇਨਸ਼ਾਅੱਲਾ ਚੈੱਕ ਕਰੀਏਗਾ।
ਮੈਂ ਸ਼ਾਮ ਨੂੰ ਆਵਾਂਗਾ ਜੀ, ਦੇਖਦੇ ਹਾਂ ਅਸੀਂ, ਆ ਕੇ ਨਜ਼ਾਰਾ ਕਰਦੇ ਹਾਂ ਅਸੀਂ। ਔਰ ਦੇਖੋ ਕਿਆ ਖੂਬਸੂਰਤ ਬਣਾਇਆ ਪਿਆ ਜੀ, ਕਿਆ ਖੂਬਸੂਰਤ ਹੈ। ਇਹ ਵੀ ਸਾਡਾ ਲਾਹਾ ਜੀ, ਸਾਡੇ ਲਈ ਪੂਰਾ ਇਹ। ਆਪਾਂ ਰੰਗੋਲੀ ਕਹਿੰਦੇ ਹੁੰਦੇ ਸ਼ਬਦ, ਆਪਾਂ ਰੰਗੋਲੀ ਸ਼ਬਦ ਵਰਤਦੇ ਹਾਂ, ਪਰ ਇਹਨੂੰ ਕੀ ਕਹਿੰਦੇ ਤੁਸੀਂ ਆਹ ਸਜਾਵਟ ਸਾਰੀ ਨੂੰ?
ਪਹਾੜੀ ਜੀ, ਪਹਾੜੀ ਬਣਾਈ। ਕਿਆ ਬਾਤ ਹੈ, ਕਿਆ ਬਾਤ, ਨਜ਼ਾਰੇ ਪਹਾੜੀ। ਉਧਰੋਂ ਝਰਨਾ ਵੀ ਚੱਲ ਰਿਹਾ ਆ। ਆਹ ਵਿੱਚ ਕੀ ਚੱਲ ਰਿਹਾ ਜੀ? ਖਾਣਾ ਗਰਮ ਹੋ ਰਿਹਾ। ਕਿਆ ਬਾਤ, ਖਾਣਾ ਚੱਲਦਾ ਪਿਆ। ਕਿਆ ਬਾਤਾਂ ਆ, ਕਿਆ ਬਾਤਾਂ ਆ, ਕਿਆ ਬਾਤਾਂ ਆ ਜੀ। ਹੋਰ ਵੀ ਅੱਜ ਮਿਲਾਦੁਲ ਨਬੀ ਦੀ ਦਿਹਾੜੇ ਦੀ ਕਿੰਨੀ ਕੁ ਖੁਸ਼ੀ ਆ?
ਬੜੀ ਖੁਸ਼ੀ ਹੈ ਜੀ।
ਬੜੀ ਖੁਸ਼ੀ ਆ।
ਆਇਓ, ਲੰਗਰ ਛਕ ਲਓ।
ਲੰਗਰ ਛਕਦੇ ਆ ਅਸੀਂ, ਕੋਈ ਗੱਲ ਨਹੀਂ, ਲੰਗਰ ਛਕਦੇ।
ਤੁਹਾਡੀ ਮਿਹਰਬਾਨੀ।
ਅਸੀਂ ਤੁਹਾਡੇ ਨਾਲ ਹੀ ਆ। ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਵਧਾਈਆਂ ਜੀ।
ਇਹ ਪੈਗੰਬਰਾਂ ਦੀਆਂ ਖੁਸ਼ੀਆਂ ਲੈਣ ਵਾਲੀ ਗੱਲ ਹੁੰਦੀ ਆ।
ਬੇਸ਼ੱਕ ਜੀ।
ਚਲੋ ਜੀ, ਧੰਨਵਾਦ ਜੀ, ਧੰਨਵਾਦ ਜੀ। ਆਹ ਦੇਖੋ ਕਿੱਦਾਂ ਬੀਬੀ ਲੰਗਰ ਚੱਲ ਰਿਹਾ, ਉਹਨਾਂ ਨਾਲ ਸ਼ਾਮਲ ਹੋਵੋ, ਲਵੋ ਖੁਸ਼ੀਆਂ ਤੁਸੀਂ ਵੀ। ਆ ਜਾਓ।